ਹਾਂਜੀ, ਕਿੱਥੋਂ ਆਏ ਸਾਹਿਬ?
ਗੇਟ ਕੇ ਬਾਹਰ।
ਬੜੇ ਚਿਰਾਂ ਦਾ ਗਿਆ ਵਾਂ, ਤੂੰ ਤੇ 3 ਘੰਟੇ ਹੋ ਗਏ ਸਾਨੂੰ। ਇੰਨਾ ਟਾਈਮ ਕਿੱਥੇ ਲਾਇਆ ਤੂੰ?
ਇੱਧਰ ਤੇ ਆ ਗਏ ਇੱਥੇ।
ਕੱਢੋ ਜ਼ਰੂਰ ਘਰ, ਕੋਈ ਸੰਗਤ ਨਹੀਂ ਗੱਲ, ਠੀਕ ਆ। ਉਹਨਾਂ ਲੜਕਿਆਂ ਲਾਗੇ ਨਾ ਜਾਓ ਜਿਹੜੇ ਖਰਚੀਲੇ ਆ, ਠੀਕ ਆ। ਉਹਨਾਂ ਤੋਂ ਬਚੋ ਜਿਹੜੇ ਨਸ਼ਾ ਕਰਦੇ ਆ। ਚੰਗੇ ਪਾਸੇ ਵੱਲ ਨੂੰ ਚੱਲੋ। ਸਵੇਰੇ ਉੱਠਿਆ ਕਰੋ, ਗੁਰਦੁਆਰੇ ਜਾਇਆ ਕਰੋ, ਠੀਕ ਆ। ਹੋ ਸਕੇ ਤੇ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਿਆ ਕਰੋ, ਠੀਕ ਆ। ਜਿਹਦੇ ਨਾਲ ਤੁਹਾਡੀ ਬੁੱਧੀ ਜਿਹੜੀ ਹੈ ਨਾ ਚੰਗੀ ਹੋਊਗੀ, ਚੰਗੇ ਪਾਸੇ ਵੱਲ ਚੱਲੋਗੇ, ਚੰਗਾ ਸੋਚੋਗੇ, ਚੰਗਾ ਕਰੋਗੇ। ਚੰਗੇ ਕੰਮ ਕਰਨ ਵਿੱਚ ਹੀ ਚੰਗਿਆਈ ਆ, ਠੀਕ ਆ। ਬੁਰੇ ਪਾਸੇ ਨਹੀਂ ਗਾ ਜਾਣਾ ਹੈਗਾ, ਉਹ ਨਸ਼ਿਆਂ ਦਾ ਦੌਰ ਚੱਲ ਗਿਆ ਵਾ, ਠੀਕ ਆ। ਹਰ ਪਾਸੇ ਨਸ਼ੇ ਦੇ ਵਿੱਚ ਲੋਕ ਜਿਹੜੇ ਆ ਨਾ, ਬੱਚੇ ਅੱਜ ਕੱਲ੍ਹ ਦੇ ਖਰਾਬ ਹੋ ਗਏ ਆ। ਸਾਡਾ ਫਰਜ਼ ਆ ਤੁਹਾਨੂੰ ਦੱਸਣਾ, ਸਮਝਾਉਣਾ। ਉਹ ਤਾਂ ਅਸੀਂ ਤੇ ਸਮਝਾ ਹੀ ਸਕਦੇ ਤੁਹਾਨੂੰ, ਬਾਕੀ ਸਮਝਣਾ ਤੁਹਾਡੀ ਗੱਲ ਆ। ਚੰਗੇ ਪਾਸੇ ਵੱਲ ਰਹੋਗੇ ਤੇ ਚੰਗੇ ਰਹੋਗੇ, ਜੇ ਬੁਰੇ ਪਾਸੇ ਵੱਲ ਚੱਲੋਗੇ ਤਾਂ ਫੇਰ ਅੰਜਾਮ ਤਾਂ ਬੁਰਾ ਹੀ ਹੋਣਾ। ਨਸ਼ਿਆਂ ਦੇ ਦੌਰ ਦੇ ਵਿੱਚ ਸਾਰੇ ਸਿਸਟਮ ਜਿਹੜਾ ਖਤਮ ਹੋ ਗਿਆ, ਬਹੁਤ ਭਿਆਨਕ ਜਿਹੜਾ ਹੈ ਨਾ ਸਿਸਟਮ ਆ ਗਿਆ ਵਾ। ਨਸ਼ਿਆਂ ਨੇ ਪੰਜਾਬ ਨੂੰ ਖਾ ਲਿਆ ਵਾ। ਹੁਣ ਸਾਡੀ ਵੀ ਇਹੋ ਹੀ ਆ, ਉਹ ਅਸੀਂ ਤੁਹਾਨੂੰ ਇਹੋ ਸਮਝਾਉਂਦੇ ਰਹਾਂਗੇ ਕਿ ਚਲੋ ਵੀ ਚੰਗੇ ਪਾਸੇ ਵੱਲ ਚੱਲੋ। ਜੇ ਤੁਸੀਂ ਚੱਲੋਗੇ, ਚੰਗੇ ਰਹੋਗੇ। ਠੀਕ ਹੈ ਨਾ? ਹਰ ਮਾਂ ਪਿਓ ਦਾ ਫਰਜ਼ ਇਹੀ ਹੁੰਦਾ ਕਿ ਸਾਡੇ ਬੱਚੇ ਜਿਹੜੇ ਚੰਗੇ ਪਾਸੇ ਵੱਲ ਚੱਲਣ, ਉਹ ਚੰਗਾ ਕਰਨ, ਚੰਗਾ ਸੋਚਣ। ਠੀਕ ਹੈ ਨਾ? ਅਸੀਂ ਤੋ ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਵਿੱਚ ਆਪਣੇ ਸੁਝਾਅ ਦਿਓ, ਵੀਡੀਓ ਕਿਹੋ ਜਿਹੀ ਲੱਗੀ ਆ। ਲੋਕੋ, ਜਿਹੜਾ ਸਮਾਂ ਚੱਲਣ ਡਿਆ ਨਸ਼ਿਆਂ ਦਾ, ਅਸੀਂ ਆਪਣੇ ਘਰਾਂ ਤੋਂ ਸ਼ੁਰੂਆਤ ਕਰਾਂਗੇ ਨਸ਼ਿਆਂ ਨੂੰ ਖਤਮ ਕਰਨ ਦੀ, ਤਾਂ ਹੀ ਇਹ ਨਸ਼ਾ ਜਿਹੜਾ ਖਤਮ ਹੋ ਸਕਦਾ ਹੈ। ਆਓ ਰਲ ਮਿਲ ਕੇ ਸਾਰੇ ਜਾਣੇ ਇਹ ਨਸ਼ੇ ਨੂੰ ਖਤਮ ਕਰਨ ਦਾ ਥੋੜਾ ਉਪਰਾਲਾ ਕਰੀਏ।